ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਤੁਸੀਂ ਜਾਣਦੇ ਹੋ ਜਿਵੇਂ ਕਿ ਟੀਵੀ 'ਤੇ, ਮੋਬਾਈਲਾਂ 'ਤੇ ਆਪਾਂ ਵੇਖ ਹੀ ਰਹੇ ਹਾਂ, ਅਫਵਾਹ ਉੱਡ ਰਹੀ ਹੈ ਕਿ ਪੈਟਰੋਲ ਔਰ ਡੀਜ਼ਲ ਖਤਮ ਹੋਣ ਵਾਲਾ ਔਰ ਇਸੇ ਹੋੜ 'ਚ ਲੋਕ ਮੰਨ ਲਓ ਜਮ੍ਹਾਂਖੋਰੀ ਕਰਨ ਲੱਗ ਗਏ। ਸੋ ਸਾਰੇ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਇਹੋ ਜਿਹੀ ਪ੍ਰੋਬਲਮ ਨਹੀਂ ਆਉਣੀ, ਸਰਕਾਰ ਇਹਦਾ ਹੱਲ ਜ਼ਰੂਰ ਕਰੂਗੀ ਔਰ ਪੰਜਾਬ ਸਰਕਾਰ ਦਾ ਓਫੀਸ਼ੀਅਲੀ ਇਹ 'ਤੇ ਮੈਨੂੰ ਲੱਗਦਾ ਕੋਈ ਬਿਆਨ ਵੀ ਆ ਗਿਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਘਰਾਂ 'ਚ ਪੈਟਰੋਲ ਡੀਜ਼ਲ ਇਕੱਠਾ ਕਰਕੇ ਨਾ ਰੱਖੋ, ਇਸ ਨਾਲ ਪੈਨਿਕ ਫੈਲਦਾ, ਲੋਕਾਂ 'ਚ ਘਬਰਾਹਟ ਪੈਦਾ ਹੁੰਦੀ ਹੈ। ਜਿਹਨੇ ਦੂਰ ਦੁਰਾਡੇ ਜਾਣਾ ਉਹਨੂੰ ਵੀ ਪੈਟਰੋਲ ਡੀਜ਼ਲ ਪਾਉਣ 'ਚ ਬਹੁਤ ਦਿੱਕਤ ਆ ਰਹੀ ਹੈ। ਆਪਾਂ ਵੇਖ ਹੀ ਰਹੇ ਹਾਂ ਪੈਟਰੋਲ ਪੰਪਾਂ 'ਤੇ ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀ ਖੜ੍ਹੇ। ਉਹ ਲੰਮੀਆਂ ਲਾਈਨਾਂ ਲਾਈ ਕੌਣ ਖੜ੍ਹਾ? ਲੋਕਲ ਬੰਦੇ ਆ ਜਿਹੜੇ, ਮੰਨ ਲਓ ਜਾਂ ਸ਼ਹਿਰ ਵਾਲਾ ਜਾਂ ਕੋਈ ਨਾਲ ਹੀ ਪਿੰਡਾਂ 'ਚ ਉੱਠ ਕੇ ਪੈਟਰੋਲ ਡੀਜ਼ਲ ਇਕੱਠਾ ਕਰ ਰਿਹਾ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਣੀ, ਸਰਕਾਰ ਨੇ ਇਹਦਾ ਹੱਲ ਕਰ ਦੇਣਾ। ਸੋ ਜਮ੍ਹਾਂਖੋਰੀ ਨਾ ਕਰੋ, ਤੁਹਾਡੀ ਵਜ੍ਹਾ ਨਾਲ ਕੀ ਪਤਾ ਕਿੰਨੇ ਕੁ ਕਿਸੇ ਦੇ ਕੋਈ ਜ਼ਰੂਰੀ ਕੰਮ ਹੁੰਦਾ, ਉਹ ਪੈਟਰੋਲ ਡੀਜ਼ਲ ਨਾ ਪਵੇ ਉਹਦੀ ਗੱਡੀ 'ਚ, ਅਗਲਾ ਕੰਮ ਤੋਂ ਰਹਿ ਸਕੇ, ਕੋਈ ਸੌ ਕਿਤੇ ਨੇ ਅਗਲੇ ਕਿਸੇ ਨੇ ਜਾਣਾ ਹੁੰਦਾ। ਸੋ ਥੋੜ੍ਹੀ ਜਿਹੀ ਆਪਦਾ ਮਿਹਦਾ ਰੱਖਿਆ ਵੀ ਕਰੋ ਯਾਰ, ਇੱਕ ਛੋਟੀ ਜਿਹੀ ਗੱਲ ਸੁਣ ਕੇ ਭੱਜ ਲੈਂਦੇ ਹੋ ਤੁਸੀਂ। ਸੋ ਇਹਦੇ ਨਾਲ ਆਪਣਾ ਆਪ ਦਾ ਹੀ ਨੁਕਸਾਨ ਹੈ। ਸੋ ਆਪਣੀ ਭੈਣ ਭਰਾ ਜਿਨ੍ਹਾਂ ਨੇ ਕੋਈ ਮੰਨ ਲਓ ਕੋਈ ਜ਼ਰੂਰੀ ਕੰਮਾਂ ਕਾਰਾਂ 'ਚ ਵੀ ਜਾਣਾ, ਸੋ ਪੰਪਾਂ 'ਤੇ ਅੱਜ ਤੁਸੀਂ ਵੇਖ ਹੀ ਰਹੇ ਹੋ, ਮੈਂ ਵੀ ਵੇਖ ਕੇ ਆਇਆ, ਸ਼ਹਿਰਾਂ 'ਚ ਕੀ ਜਿੱਥੇ ਮਰਜ਼ੀ ਜਾਓ ਬੁਰਾ ਹਾਲ ਹੈ, ਲਾਈਨਾਂ ਲੱਗੀਆਂ ਖੜ੍ਹੀਆਂ, ਲੋਕ ਕੈਣੀਆਂ, ਬੋਤਲਾਂ, ਭਾਂਡੇ ਲਈ ਖੜ੍ਹੇ। ਹਾਂ, ਜਿੰਨੀ ਲੋੜ ਆ ਉਨਾ ਪਵਾ ਲਓ, ਜਮ੍ਹਾਂਖੋਰੀ ਨਾ ਕਰੋ। ਸੋ ਐਡੀ ਕੋਈ ਦਿੱਕਤ ਨਹੀਂ ਆਉਣੀ, ਨਾ ਕੋਈ ਮੰਨ ਲਓ ਪੈਟਰੋਲ ਡੀਜ਼ਲ ਦਾ ਕੋਈ ਕਾਲ ਪੈਣ ਲੱਗੇ। ਸੋ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਫਿਰ ਇੱਕ ਕਹਿ ਰਿਹਾ, ਜਮ੍ਹਾਂਖੋਰੀ ਨਾ ਕਰੋ ਯਾਰ ਡੀਜ਼ਲ ਦੀ, ਔਰ ਪੈਨਿਕ ਨਾ ਫੈਲਾਓ, ਲੋਕਾਂ 'ਚ ਘਬਰਾਹਟ ਹੁੰਦੀ ਹੈ। ਸੋ ਲੋਕ ਫਿਰ ਘਰਾਂ 'ਚੋਂ ਨਿਕਲਣ ਤੋਂ ਡਰਦੇ ਆ, ਪੰਪਾਂ 'ਤੇ ਬੁਰਾ ਹਾਲ ਹੋਇਆ ਖੜ੍ਹਾ। ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਸੋ ਮਸਲਾ ਸਾਰਾ ਹੱਲ ਹੋ ਜਾਣਾ। ਸੋ ਸਾਰੇ ਅਫਵਾਹਾਂ ਤੋਂ ਬਚੋ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ। ਔਰ ਸਾਰਿਆਂ ਨੂੰ ਫਿਰ ਬੇਨਤੀ ਹੈ ਵੀ ਆਰਾਮਦਾਰੀ ਨਾਲ ਜਿੰਨਾ ਜਿੰਨਾ ਚਾਹੀਦਾ ਉਨਾ ਕੁ ਪੈਟਰੋਲ ਡੀਜ਼ਲ ਪਵਾਓ ਤੁਸੀਂ, ਠੀਕ ਹੈ ਨਾ। ਸੋ ਸਾਰਿਆਂ ਨੇ ਕੰਮ ਧੰਦੇ ਜਾਣਾ। ਸੋ ਪੰਪਾਂ 'ਤੇ ਬਹੁਤ ਜ਼ਿਆਦਾ ਭੀੜਾਂ ਹੋਈਆਂ ਖੜ੍ਹੀਆਂ, ਸੋ ਲੋਕਾਂ 'ਚ ਬਹੁਤ ਘਬਰਾਹਟ ਹੋਈ ਪਈ ਹੈ। ਤੁਸੀਂ ਵੇਖਿਆ ਪਿੰਡਾਂ 'ਚ ਵੀ ਲੋਕ ਮੰਨ ਲਓ ਡਰੰਮ ਲੈ ਕੇ ਜਾਈ ਜਾਂਦੇ ਇਕੱਠਾ ਕਰਨ ਨੂੰ। ਸੋ ਇਹੋ ਜਿਹੀ ਕੋਈ ਗੱਲ ਨਹੀਂ, ਹੱਲ ਛੇਤੀ ਹੋ ਜਾਣਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਨਾ ਜੀ। ਅਤੇ ਆਪਦੀ ਜ਼ਰੂਰਤ ਜਿੰਨਾ ਤੇਲ ਲਿਆਓ, ਫਿਰ ਇਹੀ ਬੇਨਤੀ। ਸਤਿ ਸ੍ਰੀ ਅਕਾਲ।